ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਨਾਭੇ, ਜੋ ਕਿ ਬੱਕਰੀਆਂ ਦੀ ਬੋਲੀ ਹੋ ਰਹੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਬੱਕਰੀਆਂ ਦੀ ਮੰਡੀ ਲੱਗੀ ਹੋਈ ਹੈ ਜੀ। ਇਹ ਕਿਹੜੀ ਕਿਹੜੀ ਨਸਲ ਹੈ ਜੀ ਬੱਕਰੀਆਂ ਦੀ?
ਇਹ ਨਸਲ ਬਾਈ ਜੀ ਦੇਖੋ, ਜਿਵੇਂ ਆਹ ਬੱਕਰੀ ਆਪਣੇ ਕੋਲੇ ਵੱਡੀ ਬੀਟਲ ਚ ਆ ਗਈ ਬਾਈ ਜੀ, ਚਿੱਟੇ ਰੰਗ ਦੇ ਵਿੱਚ।
ਠੀਕ ਹੈ ਜੀ।
ਕਈ ਬੰਦੇ ਇਹਨਾਂ ਦੇ ਬਹੁਤ ਜ਼ਿਆਦਾ ਫੈਨ ਹੁੰਦੇ ਨੇ ਜੀ।
ਇਹਦੇ 'ਚ ਕੀ ਖਾਸੀਅਤ ਹੈ ਦੂਜਿਆਂ ਨਾਲੋਂ?
ਇਹਦੀ ਖਾਸੀਅਤ ਇਹ ਹੁੰਦੀ ਹੈ ਵੀਰੇ, ਇੱਕ ਇਹ ਬੱਕਰੀ ਆ ਗਈ ਡੱਬੇ ਰੰਗ ਦੀ ਵੀਰੇ ਬੀਟਲ ਦੇ ਵਿੱਚ, ਜਿਹਦਾ ਅੱਜ ਬ੍ਰਾਂਡ ਚੱਲ ਰਿਹਾ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ ਗੱਲ। ਆਹ ਬੱਕਰੀ ਆ ਗਈ ਵੀਰੇ, ਚੈੱਕ ਕਰ ਸਕਦੇ ਹੋ, ਸੂਈਆਂ ਹੋਈਆਂ ਬੱਕਰੀਆਂ ਨੇ ਬਾਈ। ਇਹ ਬੱਕਰਾ ਆ ਗਿਆ ਬਾਈ ਜੀ ਆਪਣੇ ਕੋਲੇ ਪਿਓਰ ਬਿਲਕੁਲ ਦੋ ਦੰਦ ਦਾ ਪਿਓਰ ਬੱਕਰਾ, ਜਿਹਨੂੰ ਬਰੀਡਰ ਕਹਿੰਦੇ ਨੇ ਬਾਈ ਜੀ, ਚੈੱਕ ਕਰ ਸਕਦੇ ਹੋ।
ਅੱਛਾ ਜੀ।
ਦੋ ਦੰਦ ਹੋਇਆ ਬਾਈ ਜੀ, ਹੁਣ ਚੈੱਕ ਕਰੋ।
ਇਹ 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 ਬੱਕਰੀ ਦਾ ਕੀ ਉਹ ਹੈ ਇਹਨਾਂ ਨਾਲੋਂ?
ਇਹ ਬੱਕਰੀ ਗੱਭਣਾ ਵੀਰੇ, ਤੀਜੇ ਸੂਏ ਨੇ ਹੁਣ ਸੂਣਾ ਆ।
ਅੱਛਾ ਜੀ।
ਹਾਂ, ਇਹਦਾ ਮੁੱਲ ਆਪਾਂ ਬੱਤੀ ਹਜ਼ਾਰ ਰੁਪਈਆ ਕਰਦੇ ਆ ਬਾਈ ਜੀ।
ਅੱਛਾ, ਦੁੱਧ ਕਿੰਨਾ ਕੁ ਕਰ ਦਿੰਦੀਆਂ ਨੇ ਜੀ?
ਦੁੱਧ ਵੀਰੇ ਦੇਈ ਜਾਂਦੇ ਆ ਤਿੰਨ ਸਾਢੇ ਤਿੰਨ ਕਿਲੋ। ਜਿਵੇਂ ਆ ਲਾਲ ਬੱਕਰੀ ਆ, ਚੈੱਕ ਕਰ ਸਕਦੇ ਹੋਗੇ, ਇਹ ਤਿੰਨ ਸਾਢੇ ਤਿੰਨ ਕਿਲੋ ਦੁੱਧ ਵੀਰੇ ਦਿੰਦੀ ਆ। ਸੂਈ ਹੋਈ ਆ ਇਹ ਬੱਕਰੀ, ਚੈੱਕ ਕਰ ਲਓ।
ਇਹ ਕਿੰਨੀ ਦੇਰ ਦੀ ਸੂਈ ਹੋਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਵੀਰੇ ਪੰਦਰਾਂ ਕੁ ਦਿਨ।
ਅੱਛਾ, ਇਹਨਾਂ ਨੂੰ ਖਾਣਾ ਦਾਣਾ ਕੀ ਪਾਉਂਦੇ ਆਪਾਂ?
ਖਾਣਾ ਦਾਣਾ ਵੀਰੇ ਦੇਖ ਸਕਦੇ ਹੋ, ਛੋਲੇ ਵੀ ਪਾ ਸਕਦੇ ਆ ਬਾਈ, ਜਿਹੜੀ ਮਰਜ਼ੀ ਆਈਟਮ ਪਾ ਸਕਦੇ ਆ ਆਪਾਂ। ਮੱਕੀ ਪਾ ਸਕਦੇ ਆ ਬਾਈ, ਛੋਲਿਆਂ ਦਾ ਛਿਲਕਾ ਪਾ ਸਕਦੇ ਆਂਗੇ, ਜੋ ਵੀ ਮਰਜ਼ੀ ਪਾਓ ਵੀਰੇ, ਹਰ ਇੱਕ ਚੀਜ਼ ਖਾਈ ਜਾਣੀ ਆ।
ਠੀਕ ਹੈ ਜੀ। ਇਹ ਅੱਜ ਮੰਡੀ ਲੱਗਿਆ, ਕੀ ਰੇਟ ਰੂਟ ਵਿਕੀਆਂ ਨੇ?
ਮੰਡੀ ਦੇ ਰੇਟ ਵੀਰੇ ਲੱਗੀ ਜਾਂਦਾ, ਕੋਈ ਚੌਵੀ ਹਜ਼ਾਰ ਨੂੰ, ਕੋਈ ਪੱਚੀ ਹਜ਼ਾਰ ਨੂੰ, ਕੋਈ ਪੰਦਰਾਂ ਹਜ਼ਾਰ ਨੂੰ, ਕੋਈ ਸੋਲਾਂ ਹਜ਼ਾਰ ਨੂੰ, ਕੋਈ ਦਸ ਹਜ਼ਾਰ ਨੂੰ, ਐ ਵਿਕੀ ਜਾਂਦੇ ਵੀਰੇ।
ਤੁਸੀਂ ਕੋਈ ਲਈ ਆ ਜਾਂ ਵੇਚੀ ਆ?
ਆਪਾਂ ਨੇ ਵੇਚੀ ਨੇ ਵੀਰੇ ਪਹਿਲਾਂ ਬੱਕਰੀਆਂ।
ਅੱਛਾ, ਠੀਕ ਹੈ ਜੀ। ਕਿ ਕਿਹੜੀ ਨਸਲ ਵੇਚੀ ਹੈ ਜੀ?
ਹਾਂਜੀ, ਨਸਲ ਆਪਾਂ ਨੇ ਬੀਟਲ ਜੀ ਵੇਚੀ ਆ ਵੀਰੇ।
ਅੱਛਾ, ਕਿਹੜੇ ਪਿੰਡੋਂ ਆਏ ਜੀ?
ਆਪਾਂ ਆਇਆ ਵੀਰੇ ਸਮਾਣੇ ਕੋਲੋਂ ਸੌਂਦੇ ਵਾਲ ਤੋਂ।
ਕਿਹੜੇ ਪਿੰਡ ਲੱਗਦੇ ਵੀਰ ਮੰਡੀ ਇਹ?
ਇਹ ਮੰਡੀ ਵੀਰੇ ਲੱਗ ਰਹੀ ਆ ਆਪਣੀ ਇਸ ਟਾਈਮ ਸਹੌਲੀ ਬਾਈ ਜੀ।
ਕਿਹੜੇ ਪਿੰਡ ਲਾ ਨਾ ਕਿਹੜੇ ਦਿਨ ਲੱਗਦੀ ਹੈ ਮੰਡੀ?
ਇਹ ਵੀਰੇ ਐਤਵਾਰ।
ਐਤਵਾਰ ਨੂੰ ਲੱਗਦੀ।
ਹਾਂਜੀ ਹਾਂਜੀ।
ਠੀਕ ਹੈ ਸਰ। ਲਓ ਜੀ, ਦੇਖ ਸਕਦੇ ਹੋ ਤੁਸੀਂ। ਕਿਹੜੀ ਕਿਹੜੀ ਨਸਲ ਹੈ ਜੀ ਇਹ?
ਇਹ ਸਾਰੇ ਬੀਟਲ ਨੇ ਬਾਈ,
ਅੱਛਾ ਜੀ। ਕਿਹੜੇ ਪਿੰਡੋਂ ਆਏ ਜੀ?
ਪਿੰਡ ਸਿਹਾਣ ਤੋਂ।
ਅੱਛਾ, ਇਹ ਕਿਹੜੀ ਸੂਈ ਵੀ ਕਿਹੜੀ ਹੈ ਇਹਨਾਂ ਚੋਂ?
ਇਹ ਵੱਡੀ ਬੱਕਰੀ ਸੂਈ ਆ ਬਾਈ, ਉੱਥੇ ਬਾਕੀਆਂ ਸੂਈਆਂ ਨੇ, ਲਾਈਟਾਂ ਜੋ ਬੱਕਰੀਆਂ ਵਿੱਚ।
ਅੱਛਾ ਅੱਛਾ ਅੱਛਾ। ਅੱਜ ਮੰਡੀ ਤੇ ਕੀ ਰੇਟ ਰੂਟ ਲੱਗ ਰਿਹਾ ਜੀ ਇਹਨਾਂ ਦਾ?
ਰੇਟ ਦਾ ਵੀਰੇ ਅੱਜ ਮੰਦਾ ਹੀ ਆ ਯਾਰ,
ਅੱਛਾ, ਮੰਦੇ ਚੱਲ ਰਿਹਾ ਜੀ। ਤੇ ਵੇਚੀ ਆ ਕੋਈ?
ਨਾ ਜੇ ਕੋਈ ਵਿਕੀ ਨਹੀਂ।
ਅੱਛਾ, ਨਾ ਕੋਈ ਲੱਤੀ ਆ ਜੀ।
ਨਾ ਨਾ।
ਠੀਕ ਹੈ ਜੀ। ਕੀ ਕੀ ਮੁੱਲ ਮੰਗਦੇ ਵੀਰੇ ਇਹਨਾਂ ਦਾ?
ਇਹ ਤਾਂ ਵੀਰੇ ਦੇਣ ਲੈਣ ਵਾਲੀ ਉਹ ਗੱਲ ਕਰੀ ਵੀ ਆਪਾਂ ਤਾਂ ਪੰਜਾਂ ਦਾ ਹੀ ਪੰਤਾਲੀ ਹਜ਼ਾਰ ਰੁਪਈਆ।
ਅੱਛਾ, ਪੰਜਾਂ ਦਾ ਪੰਤਾਲੀ ਹਜ਼ਾਰ ਰੁਪਏ। ਕਿੰਨੇ ਕਿੰਨੇ ਚਿਰ ਦੀਆਂ ਨੇ ਜੀ ਇਹ?
ਇਹ ਤਾਂ ਭਰਾ ਹੁਣ ਸਾਨੂੰ ਪਤਾ
ਚਿਰ ਦਾ ਯਾਰ ਪਤਾ ਨਹੀਂ ਹੈਗਾ ਹੁਣ ਇਹਨਾਂ ਨੂੰ ਵਿਚਾਰਿਆਂ ਨੂੰ।
ਮੰਡੀ ਕਿਹੜੇ ਦਿਨ ਲੱਗਦੀ ਜੀ ਉਰੇ?
ਐਤਵਾਰ ਲੱਗਦੀ ਹੈ ਵੀਰੇ।
ਅੱਛਾ, ਅੱਜ ਫਿਰ ਕੀ ਰੇਟ ਰਿਹਾ ਜੀ ਇਹਨਾਂ ਦਾ, ਜਿਹੜੀ ਬੀਟਲ ਨਸਲ ਹੈ?
ਤਾਂ ਮੰਦਾ ਹੀ ਰਿਹਾ ਜੀ।
ਨਹੀਂ ਨਹੀਂ ਯਾਰ, ਵਧੀਆ ਤਾਂ ਵਧੀਆ ਰੇਟ ਆ, ਜਿਹੜੀ ਦੇਸੀ ਪੰਚ ਆ ਉਹਦਾ ਉਨਾ ਹੀ ਪੈਸੇ ਲੱਗਣੇ ਹਨਾ ਜੀ।
ਅੱਜ ਮੰਦਾ ਹੀ ਰਿਹਾ ਜੀ। ਵਧੀਆ ਕਿਹੜੀ ਨਸਲ ਹੈ ਜੀ?
ਕੁਆਲਿਟੀ ਬਿਟ ਲਿਆਈ ਜਾਣ ਜੀ, ਇਹ ਦੇਸੀ ਪੰਚ ਆ ਗਈਆਂ ਜੀ ਹੁਣ।
ਅੱਛਾ ਜੀ। ਤੇ ਇਹਨਾਂ ਨੂੰ ਖਾਣਾ ਦਾਣਾ ਫਿਰ ਕੀ ਆਪਾਂ?
ਖਾਣਾ ਤਾਣਾ ਭਰਾ ਉਹਨਾਂ ਦੇ ਬਰਾਬਰ ਦੇ ਹੀ ਖਾਂਦੇ ਨੇ, ਕੁਆਲਿਟੀ ਦਾ ਫਰਕ। ਹੁਣ ਆਪਾਂ ਕਿੰਨੇ ਖੜੇ ਆ, ਫਰਕ ਤਾਂ ਹੈਗਾ ਨਾ ਜੀ।
ਠੀਕ ਹੈ।
ਹੁਣ ਆ ਬਾਈ ਕਿੱਥੇ ਇਹਦਾ ਕੱਦ ਕਾਠ ਆ,
ਇਹ ਬੀਟਲ ਨਸਲ ਹੈ ਜਿਹੜੀ, ਦੁੱਧ ਦੱਧ ਕਿੰਨਾ ਕਰ ਦਿੰਦੀ ਹੈ ਤੁਹਾਡੇ ਹਿਸਾਬ?
ਦੁੱਧ ਚਾਰ ਤੋਂ ਪੰਜ ਕਿਲੋ ਦਿੰਦੀ ਹੈ।
ਚਾਰ ਤੋਂ ਪੰਜ ਕਿਲੋ ਦਿੰਦੀ।
ਜਿਹੜੀ ਵਧੀਆ ਚ ਹੈ।
ਜੇ ਵਧੀਆ ਚਾਹ, ਉਹ ਵੀ ਸੇਵਾ ਨਾਲ।
ਠੀਕ
ਜੇ ਘਰਾਂ ਬੰਨ ਕੇ ਬਾਈ ਕੁਝ ਪਾਉਣੇ ਨਹੀਂ, ਫਿਰ ਉਹਨੇ ਦੇਣਾ ਕੀ ਆ, ਹਨਾ?
ਠੀਕ ਹੈ ਜੀ।
ਆ ਵੀਰ ਤੋਂ ਲੈ ਲਾ ਜਾਣ। ਹਾਂ ਲੈ। ਹਾਂ, ਮੰਡੀ ਦੇ
ਇਹ ਤੁਸੀਂ ਬੱਕਰਾ ਖਰੀਦਿਆ ਜੀ?
ਹਾਂਜੀ, ਖਰੀਦਿਆ ਇਹ।
ਇਹ ਕਾਹਦੇ ਵਾਸਤੇ ਖਰੀਦਿਆ ਜੀ?
ਇਹ ਬਾਬੇ ਦਾ ਸੁੱਖ ਦੇਣੀ ਹੈ ਜੀ ਅਸੀਂ ਨੇ, ਉਹਦੇ ਵਾਸਤੇ ਖਰੀਦਿਆ ਸੁੱਖ ਦੇਣੀ।
ਕਿ ਕਿਹੜੇ ਬਾਬੇ ਦੀ ਸੁੱਖ ਦੇਣੀ ਹੈ ਜੀ?
ਇਹ ਸਾਡੇ ਪਿੰਡ ਜਗ੍ਹਾ ਜੀ ਬਾਬਾ ਜੀ ਦੀ, ਉਹਨਾਂ ਵਾਸਤੇ ਖਰੀਦਿਆ।
ਠੀਕ ਹੈ ਜੀ। ਅੱਛਾ, ਸੁੱਖ ਦਿੰਦੇ ਹੋ ਹੈ ਜੀ?
ਹਾਂ ਜੀ, ਸੁੱਖ ਦੇਣੀ ਹੈ, ਕੁਰਬਾਨੀ ਜਿਵੇਂ ਲਾ ਲਓ।
ਕੁਰਬਾਨੀ ਮਤਲਬ ਵੀ ਫਿਰ ਇਹਨੂੰ ਕੀ ਕਰੋਗੇ?
ਵੀ ਇਹਦਾ ਮੱਥਾ ਟੇਕਾਂਗੇ ਜੀ ਉੱਥੇ, ਗੋਸ਼ਤ ਬਣਾ ਕੇ ਇਹਦਾ, ਫਿਰ ਸਾਰੇ ਸੰਗਤ 'ਚ ਵਰਤਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹ ਕਿੰਨੇ ਦਾ ਲਿਆ ਤੁਸੀਂ?
ਇਹ ਬੱਕਰਾ ਲਿਆ ਜੀ ਅਸੀਂ ਨੇ ਦਸ ਹਜ਼ਾਰ ਦਾ।
ਕਿਹੜੀ ਨਸਲ ਹੈ ਜੀ ਇਹ?
ਇਹ ਹੈਗਾ ਤਾਂ ਬਰਬਰੀ ਮਿਕਸ ਜਿਹਾ ਹੀ ਆ ਜੀ ਇਹ।
ਅੱਛਾ ਜੀ।
ਹਾਂਜੀ, ਮਿਕਸ ਆ ਇਹ।
ਅੱਜ ਫਿਰ ਕੀ ਰੇਟ ਰਿਹਾ ਮੰਡੀ ਦਾ ਪਸ਼ੂ?
ਮੰਡੀ ਦਾ ਵਧੀਆ ਸੀਗਾ ਪਰਫਾਰਮੈਂਸ ਜੀ, ਪਸ਼ੂ ਵੀ ਵਧੀਆ ਆਏ ਨੇ, ਬਾਕੀ ਵੇਚ ਖਰੀਦ ਵੀ ਵਧੀਆ ਹੋਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਮੰਡੀ ਭਰੇ ਆਈਏ ਜਾਈਏ ਵੀ ਪਾਲੀ ਸਾਰੇ ਆਉਣ ਮੰਡੀ ਤੇ।
ਇਹਦੀ ਫਿਰ ਪਰਚੀ ਪੁਰਚੀ ਕਿੰਨੀ ਕੁ ਲੱਗਦੀ ਹੈ ਜੀ ਉੱਥੇ?
ਇਹਦੀ ਪਰਚੀ ਦੋ ਸੌ ਰੁਪਿਆ ਪਰਚੀ ਹੈ ਜੀ।
ਆਉਣ ਦੀ ਤੇ ਜਾਣ ਦੀ ਹੈ ਜੀ।
ਹਾਂ ਜੀ, ਬਾ ਇੱਕ ਵਾਰ ਪਰਚੀ ਕਟਾਉਣੀ ਹੁੰਦੀ ਹੈ ਜੀ ਆਪਾਂ ਨੇ ਫਿਰ।
ਠੀਕ। ਨਹੀਂ, ਜਦੋਂ ਲੈ ਕੇ ਆਉਣਾ ਮੰਡੀ ਦੇ ਅੰਦਰ?
ਹਾਂ ਜੀ, ਵੀਹ ਰੁਪਏ ਪਰਚੀ ਹੈ ਜੀ ਉਹਦੀ ਤਾਂ ਪਸ਼ੂ ਦੀ। ਤੇ ਫਿਰ ਆਹ ਤੰਬੂ ਦਾ ਜੀ, ਇਹਨਾਂ ਦੇ ਤੰਬੂ ਦੀ ਸੁਵਿਧਾ ਦਿੰਦੇ ਨੇ ਜੀ ਇਹ, ਫਿਰ ਚਾਹ ਪਾਣੀ ਦਾ ਵੀ ਆ ਔਰ ਇਹਨਾਂ ਦਾ ਸਿਸਟਮ, ਰੋਟੀ ਪਾਣੀ ਦਾ ਵੀ ਸਿਸਟਮ ਆ ਜੀ ਉਰੇ ਇਹਨਾਂ ਦਾ, ਰੋਟੀ ਚਾਹ ਦਾ, ਪਾਣੀ ਦਾ, ਬਾਕੀ ਤੰਬੂਆਂ ਦਾ ਬਹੁਤ ਵਧੀਆ ਜੀ ਧੁੱਪ ਤੋਂ।
ਠੀਕ ਹੈ ਜੀ। ਠੀਕ ਠੀਕ ਠੀਕ। ਲਓ ਜੀ, ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਆ ਮੰਡੀ ਬੱਕਰੀਆਂ ਦੀ, ਜੋ ਕਿ ਹਰੇਕ ਐਤਵਾਰ ਸੰਧੌਲੀ ਪਿੰਡ ਲੱਗਦੀ ਹੈ ਜੀ। ਨਸਲ ਤਰ੍ਹਾਂ ਤਰ੍ਹਾਂ ਦੀਆਂ ਨਸਲ ਦੀਆਂ ਬੱਕਰੀਆਂ ਲੈ ਕੇ ਆਏ ਹੋਏ ਨੇ ਜੀ ਜ਼ਿਮੀਂਦਾਰ ਭਰਾ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜਾ ਆਪਣਾ ਬਲੌਗ ਹੁੰਦਾ ਇਹ ਆਪਾਂ ਆਪਣੇ ਚੈਨਲ ਦੇ ਉੱਤੇ ਸ਼ਾਮ ਨੂੰ ਅੱਠ ਵਜੇ ਅਪਲੋਡ ਕਰਦੇ ਹੁੰਦੇ ਆ ਜੀ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।